ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਰਿਸ਼ਤੇ ਦੱਸਦੇ ਹਾਂ ਜੀ, ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਹ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਅੱਜ ਆਪਾਂ ਰਿਸ਼ਤੇ ਲੈ ਕੇ ਆਏ ਹਾਂ ਨਵੇਂ ਨਵੇਂ। ਜੋ ਵੀ ਅਸੀਂ ਵੀਡੀਓ ਪਾਉਂਦੇ ਹਾਂ ਜੀ, ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਸ਼ੇਅਰ। ਰਿਸ਼ਤੇ ਲੈ ਕੇ ਆਏ ਹਾਂ ਜੀ ਬਠਿੰਡੇ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ ਇਹ। ਲੜਕੀ ਦਾ ਡੇਟ ਆਫ ਬਰਥ ਹੈ 86, ਹਾਈਟ ਹੈ ਜੀ 5 ਫੁੱਟ 4 ਇੰਚ। ਸਟੱਡੀ ਕੀਤੀ ਜੀ BA, PG DCA, MSc IT, MCA, MTech। ਦੋ ਭੈਣ ਭਰਾ ਨੇ ਜੀ ਇਹ। ਲੜਕੀ ਇਹ ਤਲਾਕਸ਼ੁਦਾ ਹੈ ਜੀ। ਲੜਕਾ ਇਹਨਾਂ ਨੂੰ ਚਾਹੀਦਾ ਹੈ ਜੋ ਕਿ ਤਲਾਕਸ਼ੁਦਾ ਹੋਵੇ, ਹੋਵੇ ਬਿਨਾਂ ਬੱਚੇ ਤੋਂ, ਤੇ ਲੜਕਾ ਕੋਈ ਜੌਬ ਕਰਦਾ ਹੋਵੇ ਜੀ ਜਾਂ ਫਿਰ ਲੜਕੇ ਦਾ ਆਪਦਾ ਬਿਜ਼ਨਸ ਹੋਵੇ। ਲੜਕੇ ਨੂੰ ਜ਼ਮੀਨ ਆਉਂਦੀ ਹੋਵੇ ਜੀ 8-10 ਕਿੱਲੇ ਤੇ ਬਠਿੰਡੇ ਏਰੀਏ ਨੂੰ ਪਹਿਲ ਦਿੰਦੇ ਨੇ ਇਹ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 231। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਆ ਹੈਗਾ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਜੀ 95 ਤੇ ਹਾਈਟ ਹੈ 5 ਫੁੱਟ 7 ਇੰਚ। ਸਟੱਡੀ ਕੀਤੀ ਜੀ ਬੀਐਸਸੀ ਨਾਨ ਮੈਡੀਕਲ। ਦੋ ਭੈਣ ਭਰਾ ਨੇ। ਲੜਕੀ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ ਤੇ ਲੜਕੇ ਨੂੰ ਜ਼ਮੀਨ 15 ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 234। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸਰਸਾ ਏਰੀਆ, ਤਰਖਾਨ ਕਾਸਟ ਹੈ ਜੀ ਇਹਨਾਂ ਦੀ ਖੱਤਰੀ। ਲੜਕੀ ਦਾ ਡੇਟ ਆਫ ਬਰਥ ਜੀ 92 ਤੇ ਹਾਈਟ ਹੈ 5 ਫੁੱਟ 2 ਇੰਚ। ਸਟੱਡੀ ਕੀਤੀ ਹੈ ਬੈਚਲਰ ਇਨ ਆਰਟਸ। ਦੋ ਭੈਣ ਭਰਾ ਨੇ ਜੀ ਇਹ। ਲੜਕੀ ਇਹ ਤਲਾਕਸ਼ੁਦਾ ਹੈ। ਲੜਕਾ ਚਾਹੀਦਾ ਜੀ ਇਹਨਾਂ ਨੂੰ ਪੜ੍ਹਿਆ ਲਿਖਿਆ ਹੋਵੇ, ਜਨਰਲ ਕਾਸਟ ਕੋਈ ਵੀ ਹੋਵੇ ਜੀ। ਲੜਕਾ ਕੋਈ ਜੌਬ ਕਰਦਾ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 239 ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਡੱਬਵਾਲੀ ਏਰੀਆ, ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ ਜੀ ਇਹ। ਉਮਰ ਹੈ 36 ਸਾਲਾਂ ਦੀ। ਕੁੜੀ ਦਾ ਕੱਦ ਹੈ ਜੀ 5 ਫੁੱਟ 5 ਇੰਚ ਤੇ ਪੜ੍ਹਾਈ ਕੀਤੀ ਹੈ ਜੀ ਪਲੱਸ 2। ਤਿੰਨ ਭੈਣਾਂ, ਇੱਕ ਭਰਾ ਹੈ ਜੀ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ। ਲੜਕੀ ਤਲਾਕਸ਼ੁਦਾ, ਕੋਈ ਬੱਚਾ ਨਹੀਂ ਹੈਗਾ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜੀ ਤੇ ਲੜਕੇ ਦੀ ਕਾਸਟ ਮਜ਼੍ਹਬੀ ਸਿੱਖ ਹੀ ਹੋਵੇ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ ਜੀ 2001, ਹਾਈਟ ਹੈ ਜੀ 5 ਫੁੱਟ 7 ਇੰਚ, ਸਟੱਡੀ ਕੀਤੀ ਹੈ ਜੀ ਪਲੱਸ 2। ਲੜਕਾ ਇਹ ਇਕਲੌਤਾ ਹੀ ਹੈ ਜੀ। ਲੜਕੇ ਨੂੰ 3 ਕਿੱਲੇ ਜ਼ਮੀਨ ਆਉਂਦੀ ਹੈ। ਵਧੀਆ ਕੋਠੀ ਪਾਈ ਹੋਈ ਹੈ ਜੀ। ਲੜਕੇ ਦੇ ਮਾਤਾ ਜੀ ਐਕਸਪਾਇਰ ਹੋਏ ਨੇ, ਦਾਦਾ ਦਾਦੀ ਕੋਲ ਰਹਿੰਦਾ ਲੜਕਾ ਇਹ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਘਰੇਲੂ ਕੰਮ ਵਾਲੀ ਹੋਵੇ ਤੇ ਲੜਕੀ ਪੜ੍ਹੀ ਲਿਖੀ ਹੋਵੇ। ਕੋਈ ਡਿਮਾਂਡ ਨਹੀਂ ਹੈਗੀ ਜੀ ਇਹਨਾਂ ਦੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੁੰਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 252। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਜੀ। ਲੜਕੇ ਦਾ ਡੇਟ ਆਫ ਬਰਥ ਹੈ 90 ਤੇ ਹਾਈਟ ਹੈ ਜੀ 5 ਫੁੱਟ 11 ਇੰਚ। ਸਟੱਡੀ ਕੀਤੀ ਜੀ ਨੇ ਐਮਟੈਕ। ਦੋ ਭੈਣ ਭਰਾ ਨੇ, ਭੈਣ ਮੈਰਿਡ ਆ। ਲੜਕੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕੇ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਸਰਕਾਰੀ ਜੌਬ ਕਰਦੇ ਆ ਜੀ। ਲੜਕੇ ਦਾ ਆਪ ਦਾ ਬਿਜ਼ਨਸ ਹੈ ਜੀ ਇਹ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਸਰਕਾਰੀ ਜੌਬ ਤੇ ਹੋਵੇ ਜਾਂ ਫਿਰ ਲੜਕੀ ਪੀਟੈਟ, ਸੀਟੈਟ ਕਲੀਅਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 256। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਜੀ। ਲੜਕੇ ਦਾ ਡੇਟ ਆਫ ਬਰਥ 96, ਹਾਈਟ ਹੈ ਜੀ 5 ਫੁੱਟ 6 ਇੰਚ ਤੇ ਸਟੱਡੀ ਕੀਤੀ ਹੈ ਨਾਨ ਮੈਡੀਕਲ ਪਲੱਸ 2। ਦੋ ਭਰਾ ਨੇ ਜੀ, ਦੋਨਾਂ ਭਰਾਵਾਂ ਕੋਲ ਟੋਟਲ 24 ਕਿੱਲੇ ਜ਼ਮੀਨ ਹੈ ਤੇ ਲੜਕੇ ਨੂੰ 12 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ ਜੀ, ਇਹਨਾਂ ਦੀ ਆਪ ਦੀ ਕੰਪਨੀ ਉੱਧਰ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਪੜ੍ਹਾਈ ਵਧੀਆ ਡਿਗਰੀ ਕੀਤੀ ਹੋਵੇ, ਬੀਟੈਕ ਹੋਵੇ ਜੀ, ਐਮਟੈਕ ਹੋਵੇ। ਪਰਿਵਾਰ ਇਹ ਵੈਸ਼ਨੂੰ ਹੈ ਜੀ, ਇਹਨਾਂ ਨੂੰ ਵੈਸ਼ਨੂੰ ਪਰਿਵਾਰ ਦੀ ਲੜਕੀ ਹੀ ਚਾਹੀਦੀ ਹੈ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 258। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਆ ਜੀ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਹੈ 96 ਤੇ ਹਾਈਟ ਹੈ ਜੀ 5 ਫੁੱਟ 11 ਇੰਚ। ਸਟੱਡੀ ਕੀਤੀ ਹੈ ਪਲੱਸ 2 ਨਾਨ ਮੈਡੀਕਲ। ਲੜਕਾ ਇਕਲੌਤਾ ਹੀ ਆ। ਲੜਕੇ ਨੂੰ 21 ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਪਹਿਲੇ ਆਸਟ੍ਰੇਲੀਆ ਪੀਆਰ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਜੀ ਤਾਂ ਲੜਕੀ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਤੇ ਲੜਕੀ ਦੀ ਹਾਈਟ 5-5 ਤੱਕ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 263। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਲੈ ਕੇ ਆਏ ਹਾਂ ਜੀ ਆਪਾਂ, ਬਠਿੰਡਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਇਹ। ਲੜਕੇ ਦਾ ਡੇਟ ਆਫ ਬਰਥ ਹੈ 95, ਹਾਈਟ ਹੈ ਜੀ 6 ਫੁੱਟ, ਗੋਤ ਇਹਨਾਂ ਦਾ ਸਿੱਧੂ, ਸਟੱਡੀ ਕੀਤੀ ਹੈ ਜੀ ਪਲੱਸ 2। ਦੋ ਭੈਣਾਂ ਇੱਕ ਭਰਾ ਹੈ ਜੀ। ਤਿੰਨੇ ਭੈਣ ਭਰਾ ਆਸਟ੍ਰੇਲੀਆ ਦੇ ਵਿੱਚ ਗਏ ਹੋਏ ਨੇ ਤੇ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਆਸਟ੍ਰੇਲੀਆ ਦੇ ਵਿੱਚ ਸਟੱਡੀ ਕਰ ਰਿਹਾ ਤੇ ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1300 312। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਜੀ ਭਗਤਾ, ਕਾਸਟ ਹੈ ਰਮਦਾਸੀ ਸਿੱਖ, ਲੜਕੀ ਦਾ ਡੇਟ ਆਫ ਬਰਥ ਹੈ 96, ਹਾਈਟ ਹੈ ਜੀ 5 ਫੁੱਟ 1 ਇੰਚ, ਸਟੱਡੀ ਕੀਤੀ ਹੈ BCA clear. ਤਿੰਨ ਭੈਣ ਭਰਾ ਨੇ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਰਮੀ ਦੇ ਵਿੱਚ ਜੋਬ ਕਰਦਾ ਹੋਵੇ ਤੇ ਲੜਕੇ ਦੀ ਕਾਸਟ ਰਮਦਾਸੀਆ ਸਿੱਖ ਹੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 360। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਸਰਸਾ ਹੈ ਜੀ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ, ਹਾਈਟ ਹੈ ਜੀ 5 ਫੁੱਟ 3 ਇੰਚ। ਇਹ ਲੜਕੀ ਦਾ ਰਿਸ਼ਤਾ ਹੈ ਜੀ ਤੇ ਸਟੱਡੀ ਕੀਤੀ ਹੈ ਪਲੱਸ 2। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ, ਪਹਿਲ ਇਹ ਕੈਨੇਡਾ ਪੀਆਰ ਲੜਕੇ ਨੂੰ ਦਿੰਦੇ ਨੇ ਜੀ ਤੇ ਜੇ ਲੜਕਾ ਇੱਧਰ ਇੰਡੀਆ ਤਾਂ ਲੜਕੇ ਨੂੰ 20 ਕਿੱਲੇ ਜ਼ਮੀਨ ਆਉਂਦੀ ਹੋਵੇ। ਤੇ ਲੜਕਾ ਕੈਨੇਡਾ ਦੇ ਵਿੱਚ ਪੀਆਰ ਹੋਵੇ ਜੀ, ਪਹਿਲ ਦਿੰਦੇ ਆ ਇਹ ਪੀਆਰ ਨੂੰ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 391। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਰਿਸ਼ਤਾ ਜੀ ਸਰਸੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ 91, ਹਾਈਟ ਹੈ ਜੀ 6 ਫੁੱਟ 2 ਇੰਚ, ਸਟੱਡੀ ਕੀਤੀ ਐਮ ਟੈਕ। ਦੋ ਭਰਾ ਨੇ, ਦੋਨਾਂ ਭਰਾਵਾਂ ਕੋਲ ਟੋਟਲ 16 ਕਿੱਲੇ ਜ਼ਮੀਨ ਹੈ ਜੀ। ਪਾਪਾ ਇਹਨਾਂ ਦੇ ਸਰਕਾਰੀ ਜੋਬ ਕਰਦੇ ਨੇ। ਲੜਕਾ ਹੀ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਲੜਕੀ ਦੀ ਸਟੱਡੀ ਵਧੀਆ, ਡਿਗਰੀ ਕੀਤੀ ਹੋਵੇ ਜੀ। ਪਹਿਲ ਇਹ ਦਿੰਦੇ ਆ ਗਿੱਦੜਬਾਹਾ, ਡੱਬਵਾਲੀ ਤੇ ਮੁਕਤਸਰ ਜਾਂ ਬਠਿੰਡੇ ਏਰੀਏ ਨੂੰ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 478। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ ਜੀ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਸਾਨੂੰ ਜੋ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੀ ਐਡ ਪਵਾਉਣੀ ਹੈ ਰਿਸ਼ਤੇ ਦੀ, ਤਾਂ ਤੁਸੀਂ ਸਾਨੂੰ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਜੇ ਸਾਡੇ ਤੋਂ ਫੋਨ ਤੁਹਾਡਾ ਨਹੀਂ ਪਿਕ ਹੁੰਦਾ, ਤਾਂ ਤੁਸੀਂ ਪਲੀਜ਼ ਸਾਨੂੰ ਮੈਸੇਜ ਕਰ ਦਿਆ ਕਰੋ, ਤਾਂ ਕਿ ਸਾਨੂੰ ਤੁਹਾਡੇ ਡਾਟਿਆਂ ਦਾ ਪਤਾ ਲੱਗ ਜਾਵੇ। ਧੰਨਵਾਦ ਜੀ।